ਪੰਜਾਬ ਦੇ ਪਿੰਡਾਂ 'ਚ ਸਿੱਖ ਲੱਭੋਗੇ ਤੇ ਸ਼ਾਇਦ ਇੱਕ ਵੀ ਨਾ ਲੱਭੇ। ਸੰਤ ਲਵੜਿਆਂ 'ਤੇ 10-10 ਮਿਲ ਜਾਣਗੇ। ਅਨੇਰ ਮੈਂ ਫਿਰ ਅਰਜ਼ ਕਰਾਂ 10,000 ਦੇ ਕਰੀਬ ਮਨੁੱਖ ਬੈਠੇ ਹੋਣ ਮੰਦਰ, ਮਸਜਿਦ, ਗੁਰਦੁਆਰੇ 'ਚ ਇੱਕ ਜਗ੍ਹਾ ਸਵਾਲਦਾ ਹੈ। ਬਾਕੀ ਨਹੀਂ ਕਦੇ ਹੀ ਨਹੀਂ ਆਉਂਦੇ। ਗਾਲਬਨ ਮੈਨੂੰ 48 ਸਾਲ ਕਥਾ ਕਰਦੇ ਹੋ ਗਏ ਨੇ। ਕਿਦਰੇ ਨੂੰ ਕਠੋਰ ਬਚਨ ਨਾ ਸਮਝ ਲੈਣਾ। ਮੈਂ ਕੋਈ ਅਨੁਭਵੀ ਅਰਥ ਦੇ ਕਹਿ ਰਿਹਾ ਹੋ ਸਕਦਾ ਹੈ ਮੇਰਾ ਅਨੁਭਵ ਗਲਤ ਹੋਵੇ ਐਸਾ ਮੇਰਾ ਦਾਵਾ ਵੀ ਨਹੀਂ ਕਿ ਮੇਰਾ ਅਨੁਭਵ ਠੀਕ ਹੋਵੇ ਪਰ ਜੋ ਮੈਂ ਆંકੜੇ ਪੇਸ਼ ਕਰ ਰਿਹਾ ਆ ਆਮ ਕਿਹ ਘਰੇ ਤਾਂ ਵੀ ਲੋਕਾਂ ਦੇ ਇਹ ਹੀ ਆંકੜੇ ਨੇ 10000 ਦੇ ਕਰੀਬ ਮਨੁੱਖ ਮੰਦਰ ਮਸਜਿਦ ਗੁਰਦੁਆਰੇ ਚਰਚ ਬੈਠੇ ਹੋਣ ਇੱਕ ਜਗ੍ਹਾ ਸੌਂਦਾ ਜਦੋਂ ਸਮਝ ਆਵੇ ਜੋ ਚਾਹੁੰਦੇ ਸੁਝੇਤੋ ਪਰਮਾਤਮਾ ਦੇ ਪ੍ਰਤੀ ਕਰਮ ਦੇ ਪ੍ਰਤੀ ਜਾਗਿਆ। ਪਸ਼ੂ ਪਰਿਵਾਰ ਦੇ ਪ੍ਰਤੀ ਵੀ ਨਹੀਂ ਜਾਗਿਆ ਉਹਨੂੰ ਪਰਿਵਾਰ ਦਾ ਵੀ ਨਹੀਂ ਪਤਾ। ਮਨੁੱਖ ਜਿਆਦਾ ਜਾਗੇ ਤੈਨੂੰ ਪਰਿਵਾਰ ਦਾ ਪਤਾ ਚੱਲਦੇ ਆ। ਧੀ ਭੈਣ ਦਾ ਪਤਾ ਚੱਲ ਬੇ। ਮਾਮੇ ਮਾਸੀਆਂ ਦਾ ਪਤਾ ਚੱਲ ਗਿਆ। ਦਾਦੀ ਨਾਨੀ ਦਾ ਪਤਾ ਚੱਲ ਗਿਆ ਸੱਸ ਸਹੁਰੇ ਦਾ ਪਤਾ ਚੱਲ ਗਿਆ ਪਸ਼ੂ ਨੂੰ ਇਹ ਵੀ ਨਹੀਂ ਪਤਾ। ਜਿਆਦਾ ਜਾਗੇ ਪਰ ਮੈਂ ਅਰਜ਼ ਕਰਾਂ ਕਿ 10000 ਦੇ ਕਰੀਬ ਕਿਧਰੇ ਲੋਕ ਹੀ ਬੈਠੇ ਹੋਣ ਇੱਕ ਨੂੰ ਪਰਮਾਤਮਾ ਦਾ ਵੀ ਬੋਧ ਹੈ ਮੇਰਾ ਪਰਿਵਾਰ ਦਾ ਨਹੀਂ ਪਰਮਾਤਮਾ ਨੂੰ ਵੀ ਪਤਾ ਚੱਲਦਾ ਮੇਰੇ ਸੋਨੇ ਚਾਂਦੀ ਦਾ ਨਹੀਂ ਪ੍ਰਭੂ ਨੂੰ ਵੀ ਪਤਾ ਚੱਲਦਾ ਮੇਰਾ ਧਨ ਦਾ ਨਹੀਂ ਧਰਮ ਦਾ ਵੀ ਗਿਆਨ ਰੱਖਿਆ ਜਾਦੂ ਵੀ ਸੁਚੇਤ ਹੋ ਕੇ ਸਮਝਾ ਧਿਆਨ ਨਾਲ ਸੁਣਨਾ 10000 ਜਗ੍ਹਾ ਤੋਂ ਬੈਠੇ ਹੋਣ ਉਹਨਾਂ ਚ ਇਰ ਸਾਧੂ ਆਉਂਦਾ ਜਦ ਜੀ ਸੁਰਤ ਚੱਲ ਪਈ ਹੈ ਜਾਗ ਰਿਤੇ ਕਈ ਮਿਲਦੇ ਨੇ ਪਰ ਚੱਲਦੇ ਨਹੀਂ ਸਮਝ ਤੇ ਆਲੀ ਸਮਝ ਤੇ ਆ ਇੱਕ ਸਾਧੂ ਆਉਂਦਾ ਜੋ ਚੱਲ ਪਿਆ ਹੈ ਉਹਦੀ ਸੁਰਤ ਚੱਲ ਪਈ ਹੈ ਉਹਦਾ ਧਿਆਨ ਚੱਲ ਪਿਆ ਔਰ ਇਹ ਜ਼ਮੀਨੀ ਰਸਤਾ ਨਹੀਂ ਪਹਾੜੀ ਰਸਤਾ ਹੈ ਕਿ ਕੋ ਘਟ ਘਾਟੀ ਰਾਮ ਕੀ ਪੈਂਚੜੇ ਉਹ ਕਵੀ ਮੁਕਤਸਰ ਬਹਿ ਲੱਗਦਾ 10000 ਰੁਪਏ ਕਰੀਬ ਕਿਦਰੇ ਸਾਧੂ ਬੈਠੇ ਹਨ ਤੋ ਇੱਕ ਖਾਲਸਾ ਹੁੰਦਾ ਹੈ ਇੱਕ ਸੰਤ ਹੁੰਦਾ ਹੈ ਇੱਕ ਬ੍ਰਹਮ ਗਿਆਨੀ ਹੁੰਦਾ ਹੈ ਬਾਕੀ ਨਹੀਂ ਇਸੇ ਸਾਬ ਨੇ ਨਾਲ ਕੋਈ ਕਰੋਨਾ ਵਿੱਚ ਟਿਕਲ ਸੰ ਕੋ ਕਰੋਨਾ ਵਿੱਚ ਟਿਕਰ ਖਾਲਸਾ ਕੋਟਣਵੇਂ ਨਾਨਕ ਕੋ ਨਾਰਾਇਣ ਜੈ ਚੇਤ ਜਣਾ ਖਣਾ ਖਾਲਸਾ ਨਹੀਂ ਹੈ ਪਤਨ ਸ਼ਵਰ ਬਰਦਾਸ਼ ਕਰੋ ਬੇਗਨੇ ਜਣਾ ਖਣਾ ਸੰਭਰੂ کوٹن میں نانک کو جن نانک کو ٹن میں کے لہوں گرمک ہوئے پچھانا جو جو اگے جائیے یاترا کٹھنوں بھی جاریے چڑھائی کے چڑھائی بکڑی چڑھا دے... اس چڑھائی نو کمیں عبور کریے اور کمیں خالصہ بنیے ਇਹ ਯੁਕਤੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਦੱਸਦੇ ਨੇ ਜਾਗਤ ਜੋਤ ਜਪੈ ਸਬਾਸਰ ਇਕ ਬਿਨਾ ਮਨ ਇਕ ਨਾ ਨੇ ਸ਼ਬਦ ਦੀਆਂ ਖੇਲੀਆਂ ਪੰਕਤੀਆਂ ਨੇ ਪੂਰਨ ਜੋਤ ਜਗੈ ਘਟਵੇ ਤਬ ਖਾਲਸ ਤਾਂ ਹੈ ਨਾ ਖਾਲਸ ਤਾਂ ਹੈ ਜਿਵੇਂ ਅਨੁਗੁਰ ਗੋਬਿੰਦ ਸਿੰਘ ਜੀ ਮਹਾਰਾਜ ਮੇਰੇ ਕੋਲ ਬਲਾ ਸਹਿ ਕਰਾਂਗੇ ਬੱਕਰੀ ਦੀ ਵਿਚਾਰਾਂ ਦਾਸ ਅਲ ਸ਼ਾਮ ਨੂੰ ਆਪ ਜੀ ਦੇ ਸਾਹਮਣੇ ਰੱਖੇਗਾ ਆ ਕਿਤਨਾ ਹਾ اپنا من بنا کے رکھنا کے وچار ہے سب کچھ چل رہے ہیں دل رو چلے چلے نس سس چلے, تار کا رہا ہے یا سورج چند تارے پہاڑ پرتوی بنسپتی پشو پکشی سب چل رہے ہیں کتنے پہنچنا ہے سب نے سنت ہونا ہے سب نے خالصہ ہوا ہے سب نے پرماتما سب نے ایشور ਉਹ ਈਸ਼ਵਰ ਜੋ ਨੈਚਲ ਹੈ ਔਰ ਇਹ ਸਾਰੇ ਚੰਚਲ ਨੇ ਚੱਲ ਰਹੇ ਨੇ ਚੱਲ ਰਹੇ ਨੇ ਚੱਲ ਰਹੇ ਨੇ ਜੋ ਚੱਲ ਰਿਹਾ ਹੈ ਚੱਲ ਰਿਹਾ ਹੈ ਚੰਚਲ ਜੋ ਟਿਕੇ ਹੋਇਆ ਹੈ ਨਹਿਚਲ ਚੰਚਲ ਦੀ ਯਾਤਰਾ ਨਹਿਚਲ ਦੀ ਤਰਫ ਕਿਸੇ ਜਨਮ ਦੇ ਸੰਪੂਰਨ ਹੋਵੇ ਕਿਉਂਕਿ ਮਨੁੱਖਾ ਜਨਮ ਮਿਲੇ ਹੀ ਹੈ ਨਹਿਚਲ ਦੇ ਚਲੀ ਨਾ ਹੋਵੇ ਬਸ ਔਰ ਇਹ ਯਾਤਰਾ ਕਦੇ ਸੰਪੂਰਨ ਹੋਵੇ ਹਨੂ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਬੈਨੂ ਸਮਰਪਤ ਰਹੇ ਅੱਜ ਦਾ ਫੇਸਬੁੱਕ ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਰਪਤ ਅਦੈ ਇਸ ਪ੍ਰਕਰਨ ਨੂੰ ਅਮੇ ਕੋ ਨਾਲ ਦੇ ਅਨੁਭਵ ਦੇ ਮੁਤਾਬਕ ਗੁਰਮਤ ਆਸ਼ੇ ਦੇ ਬਤਾਲੋ ਪੜੇ ਸਾਹਮਣੇ ਲੜੀ ਵਾਲ ਹੋਰ ਸਗਾਂ ਬਾਕੀ ਵਿਚਾਰਾ ਕੱਲ ਸ਼ਾਮ ਨੂੰ ਦਿਨ ਦੇ ਸਮੇਂ ਲਈ ਪ੍ਰੋਗਰਾਮ ਰੱਖਿਆ ਗਿਆ 11 ਉਹ ਦੇਵ ਸਤੂ ਗੁਰੂ ਨੇ ਕੋਈ ਰੁਚੀ ਬਣਾਈ ਤਾਂ ਕੋਈ ਗੌਰ ਪ੍ਰਕਰਨ ਸਵੇਰੇ ਪੜੇ ਸਾਹਮਣੇ ਕਰਮ ਕਰਾਂਗੇ ਉਹ ਇਸ ਸਬੰਧੀ ਸਾਰਿਆਂ ਦਾ ਹਾਰਦਿਕ ਤੌਰ ਤੇ ਬਤਾਲੋ ਅਕੀਆ ਮੈਂ ਬਾਲਸੀ ਪੇਰਾਕੰਦੋਂ ਨਿੰਦਰਸੀ 110 ਮੈਂ ਹਾਜ਼ਰੀ ਪਰ ਸਕੰਗ ਕੇ ਨਹੀਂ ਪਰ ਤੁਹਾਡੀ ਅਸੀਸ ਨੇ ਬੜੀ ਤਾਕਤ ਨਾਲ ਮੇਰਾ ਮਨ ਬਣਾਇਆ ਇਤਨੀ ਸੇਵਾ ਪਰਵਾਨ ਕਰਨੇ ਨਹੀਂ ਕਬੂਲ ਕਰਨੇ ਨਹੀਂ ਬਹੁਤ ਸੁਬੀਸ਼ਾਵਾ ਪਤੇ ਪਰਵਾਨ ਕਰਨੇ ਵਾਏ ਗੁਰੂ ਦੀ ਕਾ ਸਰਸ ਜਾਨ ਸੁਣਾ ਦੇਖੋ ਲੋਕਾਂ